ਸਰਦਾਰ ਜੀਤ ਸਿੰਘ ਨੇ ਸਾਰੇ ਬਈ ਰਸਾਲ ਹੁਣ ਮਨਜੀਤ ਫੌਜੀ ਨੇ ਖੜੇ ਆ ਕਿ ਨਵਿਆਂ ਦਾ ਚਾਅ ਹੁੰਦਾ 9 ਦਿਨ ਦਾ। ਸਰਦਾਰ ਜੋਗਾ ਸਿੰਘ ਜੀ, ਉਹ ਬੱਲਿਆ ਪੁਰਾਣੇ ਤਾਂ ਪੁਰਾਣੇ ਹੁੰਦੇ ਆ, ਨਵਿਆਂ ਦਾ ਚਾਅ ਹੁੰਦਾ 9 ਦਿਨ ਦਾ। ਇਹ 1500, 1500।
1500 ਨਹੀਂ ਦੱਸਾਂਗੇ, 1500 ਨਹੀਂ ਦੱਸਾਂਗੇ, 2000 ਤਾਂ ਮੰਨੇ ਢੋਲਣ ਵੱਲੋਂ ਹੈ, 1000 ਰਸਾਲ ਸਿੰਘ ਮੈਂਬਰ ਪੰਚਾਇਤ, ਗੁਰਦੀਪ ਸਿੰਘ ਫੌਜੀ ਚਾਰਜ ਸਿੰਗਾਪੁਰ ਤੇ ਨਾਲ ਨਿਸ਼ਾਨ ਭੇਲੇ ਹੋਣਾਂ ਵੱਲੋਂ 1000 ਇਧਰੋਂ, 2000 ਮੰਨਾ ਢੋਲਣ ਤੇ 1000 ਲਵ ਸਿੰਗਾਪੁਰ, ਕਮਲ ਢਿੱਲੋਂ ਤੇ ਰਵਿੰਦਰ ਇਟਲੀ, 4000 ਰੁਪਇਆ ਜਿਹੜਾ ਹੈ ਇਹ ਕਰਕੇ ਦੇ ਦਿਓ।
ਤੇ 15 ਤੇ 1500 ਜੋ ਮੈਂ ਬੋਲਿਆ, ਉਹ ਇਧਰੋਂ ਮਾਇਆ ਵੀਰ ਦੇ ਰਿਹਾ ਗੁਰਪ੍ਰੀਤ ਅਮਰੀਕਾ ਵਾਲਾ, ਫੜ ਲਓ ਮਾਇਆ।
ਪਰ ਉਸ ਪਾਸੇ 1500।
ਏ ਬੱਲੇ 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 ਬੱਲੇ, ਮੇਲਾ ਮੇਲਾ ਢੋਲਣ ਦਾ।
ਏਕਮ, ਏਕਮ, ਏਕਮ ਫਤਾਹਪੁਰੀਆ, ਏਕਮ ਫਤਾਹਪੁਰੀਆ, ਕਮਲ ਢਿੱਲੋਂ, ਲਵ ਸਿੰਗਾਪੁਰ ਤੇ ਰਵਿੰਦਰ ਇਟਲੀ ਆ ਜੱਫੇ ਉੱਪਰ 1500, ਮੇਲਾ ਬਣ ਗਿਆ।
ਏ ਗੂੰਜ ਉੱਠਿਆ। ਏਕਮ ਫਤਾਹਪੁਰੀਆ, ਏਕਮ, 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 ਏਕਮ। ਉਹ ਢੋਲਣ ਵਾਲੋ ਸਵਾਦ ਆ, ਤਾੜੀ ਜੀ ਮਾਰ ਕੇ।
ਮੇਲਾ ਬਣ ਗਿਆ। ਓਏ ਸੋ।